ਆ ਨਾ ਐਤਕੀ ਵਧੀਆ ਸਜਾਇਆ ਹੋਇਆ ਇਹਨਾਂ ਨੇ, ਇੱਥੇ ਤੱਕ ਇਕੱਲੇ ਸਟਾਰ ਜੇ ਲਾਏ ਹੋਏ ਨੇ ਹਨਾ। ਤੇ ਆਹ ਦੇਖੋ ਉੱਥੇ ਵੀ ਸਟਾਰ, ਇੱਥੇ ਵੀ ਸਟਾਰ ਲਾਏ ਹੋਏ ਨੇ ਨਾ ਸਾਰੇ, ਆਹ ਦੇਖੋ। ਤੇ ਐਤਕੀ ਆ ਇਹਨਾਂ ਨੇ ਕੁਰਸੀ ਜੀ ਲਾਈ ਆ, ਵਿੱਚੋਂ ਬਰਫ਼ ਜੀ ਨਿਕਲੀ ਜਾਂਦੀ ਆ। ਆਹ ਦੇਖੋ ਕਿੰਨੀ ਸੋਹਣੀ ਲੱਗਦੀ ਆ ਲਾਈਟ ਜੀ, ਡੈਕੋਰੇਸ਼ਨ ਜੀ ਕਰਕੇ। ਆ ਹੁਣ ਥੋੜੇ ਕੁ ਦਿਨਾਂ, ਯਾਨੀ ਕਿ ਥੋੜੇ ਕੁ ਸਾਲਾਂ ਤੋਂ ਤਾਂ ਜ਼ਿਆਦਾ ਹੀ ਲਾਈਟਾਂ ਜੀਆਂ ਲਾਉਣ ਲੱਗ ਗਏ। ਪਹਿਲਾਂ ਤਾਂ ਹਜੇ ਘੱਟ ਲਾਉਂਦੇ ਹੁੰਦੇ ਸੀ, ਹੁਣ ਤਾਂ ਲੋਕੀ ਵੀ ਆਪਦੇ ਘਰਾਂ ਤੇ ਲਾਉਣ ਲੱਗ ਗਏ। ਪਹਿਲਾਂ ਤਾਂ ਬਹੁਤ ਲੋਕ ਘਰਾਂ 'ਚ ਟਾਵੀਂ ਟਾਵੀਆਂ ਲੋਕਾਂ ਦੇ ਲੱਗੀਆਂ ਹੁੰਦੀਆਂ ਸੀਗੀਆਂ, ਹੁਣ ਤਾਂ ਖਾਸੇ ਲੋਕੀ ਘਰਾਂ 'ਚ ਵੀ ਲਾਉਣ ਲੱਗ ਗਏ ਆਪਦੇ, ਆ ਕ੍ਰਿਸਮਸ ਤੇ ਨਵੇਂ ਸਾਲ ਕਰਕੇ। ਬਾਕੀ ਅੱਜ ਠੰਡ ਬਹੁਤ ਆ, ਧੁੰਦ ਵੀ ਆ, ਠੰਡ ਵੀ ਜ਼ਿਆਦਾ ਵਾ। ਹਾਂ ਹੋ ਗਈ ਸੀ। ਔਰ ਉਹ ਵੀ ਐਤਕੀ ਸਟਾਰ ਜਿਹਾ ਲਾਇਆ ਹੋਇਆ ਇਹਨਾਂ ਨੇ। ਤੇ ਅੱਗੇ ਨਾ ਉਹ ਘਰ ਵਾਲੇ ਲਾਉਂਦੇ ਹੁੰਦੇ ਸੀ, ਜਿਹੜੀ ਉਹ ਚੱਲਦੀਆਂ ਨੇ ਲਾਈਟਾਂ ਜੀਆਂ, ਉਹ ਦੇਖੋ ਵਿੱਚ ਜੀ, ਇਹ ਘਰ ਦੀਆਂ ਪੱਕੀਆਂ ਹੀ ਲੱਗੀਆਂ ਦੇਖਦੇ ਹੁੰਦੇ ਸੀਗੇ। ਹੁਣ ਤਾਂ ਬਹੁਤ ਲਾਉਣ ਲੱਗ ਗਏ ਇੱਥੇ ਵੀ, ਜਿਵੇਂ ਉਹ ਵੀ ਚੱਲਦੀਆਂ ਨੇ, ਉਹ ਦੇਖੋ ਉੱਥੇ ਵੀ ਚੱਲਦੀਆਂ ਨੇ। ਬਾਕੀ ਉਹ ਫੈਕਟਰੀ ਆ, ਉਹ ਫੈਕਟਰੀ ਤੇ ਵੀ ਲਾਈਆਂ ਹੋਈਆਂ ਨੇ ਵਧੀਆ, ਉਹ ਦੇਖ ਆਹਾ, ਜਾਣੀ ਕਿ ਕਈ ਲਾਉਣ ਲੱਗ ਗਏ ਹੁਣ ਲੋਕੀ ਵੀ ਜ਼ਿਆਦਾ। ਇੱਥੋਂ ਸੜਕ ਬਹੁਤ ਸੋਹਣੀ ਲੱਗਦੀ ਆ। ਇਹ ਸਾਡਾ ਸ਼ਹਿਰ ਨਹੀਂ ਹੈਗਾ, ਇਹ ਹੋਰ ਆ। ਇਹ ਮੈਂ ਦੱਸਿਆ ਹੀ ਹੋਇਆ ਵੀ ਤਕਰੀਬਨ ਹੁਣ ਤਾਂ ਹਰੇਕ ਪਿੰਡ ਸ਼ਹਿਰ ਇੱਥੇ ਸਜਾਇਆ ਹੁੰਦਾ ਹਨਾ। ਬਾਕੀ ਆ ਧੁੰਦ ਜੀ ਬਹੁਤ ਆ, ਇੱਕ ਤਾਂ ਉਹ ਧੂੰਆਂ ਜਿਹਾ ਵੀ ਉੱਡਦਾ ਵਾ, ਬਾਕੀ ਧੁੰਦ ਜੀ ਵੀ ਬਹੁਤ ਜ਼ਿਆਦਾ, ਨਹੀਂ ਤਾਂ ਇੱਥੋਂ ਵਿਊ ਬਹੁਤ ਸੋਹਣਾ ਆਉਂਦਾ ਵਾ। ਉਹ ਮਗਰ ਪਹਾੜਾਂ ਦਾ ਦਿਨੇ ਬਹੁਤ ਸੋਹਣਾ ਵਿਊ ਆਉਂਦਾ ਵਾ। ਧੁੰਦ ਇੰਨੀ ਜ਼ਿਆਦਾ ਨਾ, ਬਹੁਤ ਜ਼ਿਆਦਾ ਧੁੰਦ ਆ। ਆਹ ਦੇਖੋ ਉਹ ਸਾਹਮਣੇ ਵਾਲਾ ਗੇਟ ਥੋੜੀ ਕੁ ਦੂਰ ਤੇ ਹੀ ਆ ਉਹ, ਕਿੰਨਾ ਦੋ ਸੌ ਤਿੰਨ ਸੌ ਫੁੱਟ ਤੇ ਹੋਣਾ ਯਾਨੀ ਕਿ। ਉਹ ਸਾਹਮਣੇ ਇੱਕ ਜਿਹੜਾ ਵੱਡਾ ਸਾਰਾ ਗੇਟ ਹੁੰਦਾ, ਜਿਹੜੀ ਬਿਲਡਿੰਗ ਤੇ ਅਲੱਗ-ਅਲੱਗ ਰੰਗ ਦੀਆਂ ਲਾਈਟਾਂ ਲੱਗੀਆਂ ਹੁੰਦੀਆਂ ਕਈ ਵਾਰ, ਉਹ ਦੀਂਦੀ ਨਹੀਂ ਹੈ, ਦੇਖ ਲਓ ਦੀਂਦਾ ਨਹੀਂ ਹੈ ਇੱਥੋਂ ਵੱਡਾ ਗੇਟ, ਮੇਨ ਗੇਟ। ਖਾਸੀ ਧੁੰਦ ਆ, ਕੈਮਰਾ ਖਾਣੀ ਹਜੇ ਨਹੀਂ ਕੈਪਚਰ ਕਰ ਰਿਹਾ ਹੋਣਾ, ਬਹੁਤ ਜ਼ਿਆਦਾ ਧੁੰਦ ਆ।
ਠੀਕ ਆ ਯਾਰ। ਹੁਣ ਇਹ ਲੋਕਾਂ ਨੂੰ ਕ੍ਰਿਸਮਸ ਤੇ ਨਵੇਂ ਸਾਲ ਦਾ ਦਿਨ ਤਾਂ ਇਹਨਾਂ ਨੂੰ ਠੰਡ 'ਚ ਹੀ ਚੰਗਾ ਲੱਗਦਾ। ਹੁਣ ਜਿਵੇਂ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ ਗਰਮੀ ਆ ਤੇ ਉਹ ਜਮਾਂ ਹੀ ਉਲਟ ਨੇ ਪਤੰਦਰ। ਇਹ ਤਾਂ ਠੰਡ ਦੇ ਵਿੱਚ ਹੀ ਜ਼ਿਆਦਾ ਮਨਾ ਕੇ ਖੁਸ਼ ਨੇ ਕ੍ਰਿਸਮਸ ਨੂੰ ਤਾਂ। ਤੇ ਉਹ ਐਂ ਡਿੱਗਦੀ ਆ ਜਿਵੇਂ ਮੀਂਹ ਪਿਆ ਹੁੰਦਾ। ਦੇਖੋ ਸੜਕਾਂ ਗਿੱਲੀਆਂ ਨੇ, ਆਏ ਮੂੰਹ ਤੇ ਜਾਕਟਾਂ ਦੇ ਉੱਪਰ ਐਂ ਡਿੱਗਦੀ ਆ ਜਿਵੇਂ ਮੀਂਹ ਪੈਂਦਾ ਹੁੰਦਾ ਵਾ। ਦੇਖੋ ਕਿੰਨੀ ਆ। ਹਜੇ ਇਹਦੇ 'ਚ ਫੇਰ ਵੀ ਲਾਈਟ ਜੀ ਕੈਮਰੇ ਕਰਕੇ ਲਾਈਟ ਚਾਨਣ ਜਿਹਾ ਦੀਂਦਾ ਵਾ ਹਨਾ, ਐਨ ਚੰਗੀ ਆ ਧੁੰਦ। ਸੜਕਾਂ ਗਿੱਲੀਆਂ ਹੋਈਆਂ ਪਈਆਂ, ਨਾਲੇ ਮੀਂਹ ਨਹੀਂ ਪਿਆ ਹੈਗਾ। ਆਏ ਉੱਪਰ ਨੂੰ ਮਾੜਾ ਜਿਹਾ ਮੂੰਹ ਕਰਾਂ, ਆਏ ਮੀਂਹ ਵਾਂਗੂ ਕਣੀਆਂ ਡਿੱਗਦੀਆਂ ਨੇ ਉੱਪਰ। ਆ ਲਾਈਟ 'ਚ ਪਤਾ ਲੱਗਦਾ ਵਾ। ਆ ਦੇਖਿਆ, ਇੱਕ ਮਿੰਟ। ਚਲੋ ਕੋਈ ਕਹਿ ਦੂਗਾ ਵੀ ਇਹ ਧੁੰਦ ਡਿੱਗੀ ਹੋਈ ਆ। ਲੈ ਗੱਡੀਆਂ ਤੇ ਵੀ ਦੇਖ ਲੈ, ਐਂ ਲੱਗਦਾ ਜਿਵੇਂ ਮੀਂਹ ਪਿਆ ਹੁੰਦਾ ਆ। ਚੱਲ ਆਈ ਮੀਂਹ ਵਾਂਗੂ ਡਿੱਗੀ ਆ, ਜਿਵੇਂ ਮੀਂਹ ਪੈਂਦਾ ਹੁੰਦਾ ਨਾ ਐਂ ਡਿੱਗਦੀ ਆ। ਆ ਮੈਂ ਲਾਈਟ 'ਚ ਦਿਖਾਉਣਾ ਤੁਹਾਨੂੰ ਗੱਡੀਆਂ ਦੀ, ਜੇ ਕੋਈ ਗੱਡੀ ਖੜ ਗਈ ਕੋਲੇ ਜੇ ਨੂੰ, ਵੀ ਜਿਵੇਂ ਹਲਕੀ ਬਰਫ਼ ਡਿੱਗਦੀ ਹੁੰਦੀ ਆ ਨਾ, ਇਹ ਹਲਕੀ ਹਲਕੀ ਜੀ ਐਂ ਚਿੱਟੀ ਚਿੱਟੀ ਮੋਟੀ ਮੋਟੀ ਡਿੱਗਦੀ ਆ। ਸਾਨੂੰ ਦੋ ਵੱਧ ਤੋਂ ਵੱਧ ਚਲੋ ਪੰਜ ਮਿੰਟ ਲਾ ਲਓ, ਪੰਜ ਮਿੰਟ ਲੱਗਦੇ ਆ ਸਾਨੂੰ ਕੱਲ੍ਹ ਸ਼ਾਮ ਨੂੰ, ਹਰ ਰੋਜ਼ ਸ਼ਾਮ ਨੂੰ ਸਾਨੂੰ ਘਰੇ ਜਾਣ ਨੂੰ ਬੱਸ 'ਚੋਂ ਉਤਰ ਕੇ। ਤੇ ਜਾਂਦਿਆਂ ਦੀਆਂ ਸਾਡੀਆਂ ਜਾਕਟਾਂ ਨੀਆਂ ਗਿੱਲੀਆਂ ਹੋ ਗਈਆਂ ਸੀ ਕੱਲ੍ਹ ਸ਼ਾਮ ਨੂੰ, ਤਾਂ ਇੰਨੀ ਜ਼ਿਆਦਾ ਡਿੱਗਦੀ ਸੀ।
ਆਹੀ ਹਾਲ ਆ।
ਉਹ ਕਹਿੰਦਾ ਕੋਈ ਉਹ ਵੀਡੀਓ ਬਣਾ ਲਾ ਕਰ ਲਾ।
ਨਹੀਂ ਇੰਨੀ ਤਾਂ ਨਹੀਂ ਧੁੰਦ ਇੰਡੀਆ।
ਨਹੀਂ, ਧੁੰਦ ਪੈਣ ਲੱਗ ਗਈ।
ਬਾਈ ਇਦੋਂ ਵੀ ਜ਼ਿਆਦਾ ਪੈ ਰਹੀ।
ਸਾਡੇ ਵੇਲੇ ਬਹੁਤ ਪੈਂਦੀ ਹੈ।
ਅੱਜ ਅੱਜ ਬਹੁਤ ਜ਼ਿਆਦਾ ਪਈ ਉੱਥੇ।
ਇੰਡੀਆ ਹੁਣ ਛੁੱਟੀਆਂ ਹੋ ਗਈਆਂ ਸੀ ਸਾਨੂੰ, ਅੱਜ ਪਹਿਲੀ ਛੁੱਟੀ ਸੀਗੀ। ਪਹਿਲੀ ਛੁੱਟੀ ਦੇ ਵਿੱਚ ਹੀ ਰਾਤ ਉਹ ਬੰਦਾ ਫੋਨ ਸਿੱਟਿਆ ਆਇਆ ਪਰਲਾ। ਤੇ ਹੁਣ ਸਵੇਰੇ ਜਾ ਕੇ ਪਹਿਲਾਂ ਬੱਸ ਅੱਡੇ ਜਾ ਕੇ ਪਤਾ ਕੀਤਾ, ਕਹਿੰਦਾ ਬੱਸ 'ਚ ਭੁੱਲ ਗਿਆ। ਉਹ ਕਹਿੰਦੇ ਭਾਈ ਉਹਨਾਂ ਦੇ ਦਫ਼ਤਰ ਫੋਨ ਕਰੋ, ਦਫ਼ਤਰ ਫੋਨ ਕੀਤਾ, ਦਫ਼ਤਰ ਬੰਦ ਸੀਗੇ, ਹੁਣ ਦੋ ਤਿੰਨ ਦਿਨਾਂ ਬਾਅਦ ਖੁੱਲ੍ਹਣੇ ਨੇ, ਛੁੱਟੀਆਂ ਨੇ ਹੁਣ ਇੱਥੇ। ਤੇ ਫੇਰ ਥਾਣੇ 'ਚ ਰਿਪੋਰਟ ਲਿਖਾਈ, ਥਾਣੇ 'ਚ ਰਿਪੋਰਟ ਲਿਖਾ ਕੇ ਹੁਣ ਸਿਮ ਕਢਵਾਉਣਾ ਵਾ, ਸਿਮ ਕਢਾ ਕੇ ਹੁਣ ਫੋਨ ਲੈਣ ਚੱਲੇ ਆ। ਤੇ ਅੱਜ ਦੀ ਅੱਧੀ ਦਿਹਾੜੀ ਤਾਂ ਆਈਂ ਲੰਘ ਗਈ। ਆ ਇਹ ਉਹ ਸ਼ਹਿਰ ਆ ਇਹ ਜਿੱਥੇ ਮੈਂ ਕਹਿੰਦਾ ਸੀ ਵੀ ਸਮੁੰਦਰ ਦਾ ਕੰਢਾ ਪੈਂਦਾ ਵਾ, ਤੇ ਇਹ ਬਹੁਤ ਸਜਾਇਆ ਹੋਇਆ ਵਾ ਕ੍ਰਿਸਮਸ ਕਰਕੇ, ਕਿਉਂਕਿ ਕੱਲ੍ਹ ਨੂੰ ਇਹਨਾਂ ਦਾ ਤਿਉਹਾਰ ਵੀ ਆ ਹਨਾ। ਬਹੁਤ ਜ਼ਿਆਦਾ ਸਜਾਇਆ ਹੋਇਆ। ਦੇਖੋ ਇੱਧਰੋਂ ਵੀ ਦੁਕਾਨਾਂ ਵੀ ਸਾਰੀਆਂ ਉਹ ਧੁਰ ਤੱਕ ਲੋਕੀ ਇੰਜੋਏ ਕਰਦੇ ਫਿਰਦੇ ਆ ਠੰਡ ਦੇ ਵਿੱਚ। ਉਹ ਮੇਨ ਸੈਂਟਰ ਵਾਲੀ ਜਗ੍ਹਾ ਉਹਨਾਂ ਦੇ ਅੱਗੇ ਜਾ ਕੇ ਉਹ ਵੀ ਦਿਖਾਉਣਾ, ਦੇਖਿਓ ਕਿੰਨੀ ਸਜਾਈ ਹੋਊਗੀ। ਉਹ ਦੇਖੋ ਨਾ, ਮੈਂ ਕਿਤੇ ਗ੍ਰੀਨ ਹੋ ਗਿਆ। ਚਲੋ ਆ ਆਹ ਦੇਖੋ, ਆਹ ਸੈਂਟਰ ਵਾਲੀ ਜਗ੍ਹਾ ਵਾ ਇਹ ਸ਼ਹਿਰ ਦੀ, ਕਿਉਂਕਿ ਜ਼ਿਆਦਾ ਤਾਂ ਸਜਾਇਆ ਹੁੰਦਾ ਵਾ। ਇੱਥੇ ਬਾਹਰੋਂ ਵੀ ਬਹੁਤ ਲੋਕ ਆਉਂਦੇ ਨੇ। ਇਹ ਤਾਂ ਸਾਰੇ ਪਾਸੇ ਹੀ ਨਾ, ਗਲੀਆਂ ਦੇ ਵਿੱਚ ਵੀ, ਛੋਟੀਆਂ ਗਲੀਆਂ 'ਚ ਵੀ, ਬੜੀਆਂ ਗਲੀਆਂ 'ਚ ਵੀ ਬਹੁਤ ਜ਼ਿਆਦਾ ਚੱਲਦਾ ਇੱਥੇ ਇਹ ਕੰਮ ਗਾਉਣ ਵਜਾਉਣ ਵਾਲਾ। ਉਹ ਇੱਕ ਦਰਖਤ ਵੀ, ਲਾਈਟ ਵੀ, ਭਰਿਆ ਪਿਆ ਕੰਮ। ਦੇਖ ਆਹ ਦੇਖ, ਆਹ ਕ੍ਰਿਸਮਸ ਟਰੀ, ਉਹ ਨਵੇਂ ਸਾਲ ਦਾ welcome ਕੀਤਾ ਹੋਇਆ ਦੋ ਹਜ਼ਾਰ ਛੱਬੀ। ਇਟਾਲੀਅਨ ਚ ਦੁਏ ਮਿਲੇ ਵੇਂਤੀ ਸੇਈ। ਪਾਰਕ ਵੀ ਸਾਰੀ ਸਜਾਈ ਪਈ ਆ। ਚਲੋ ਨਾ ਦੇਖ ਨਾ ਚਲੋ।
ਫਿਰ ਇਹਨਾਂ ਦਾ ਤਾਂ ਤਿਉਹਾਰ ਵੀ ਮੇਨ ਆ ਨਾ, ਬੜਾ ਤਿਉਹਾਰ ਆ ਖਾਸਾ। ਤੇ ਇਹਨਾਂ ਦਾ ਤਾਂ ਤਿਉਹਾਰ ਹੈਗਾ ਬਹੁਤ ਖੁਸ਼ੀ ਵਾਲਾ, ਬੜਾ ਤਿਉਹਾਰ ਆ। ਤੇ ਮੈਂ ਪਤਾ ਨਹੀਂ ਹਰੇਕ ਦੇ ਆਪਦੇ ਆਪ ਦੀ ਸੋਚਣੀ ਹੁੰਦੀ ਆ। ਕਈ ਕਹਿੰਦੇ ਆ ਵੀ ਜਿਹੜੀ ਆਹ ਦਿਨ ਚੱਲਦੇ ਨੇ ਆਪਣੇ, ਵੀ ਇਹ ਕੋਈ ਗਮੀ ਵਾਲੇ ਦਿਨ ਨਹੀਂ ਗੇ ਹਨਾ, ਸ਼ਹੀਦੀ ਦਿਹਾੜੇ ਨੇ, ਵੀ ਉਹਨਾਂ ਨੇ ਤਾਂ ਸ਼ਹੀਦੀ ਦਿੱਤੀ ਆ, ਕੋਈ ਮਹਾਰਾਜ ਨੇ ਹੰਝੂ ਨਹੀਂ ਸਿੱਟਿਆ। ਤੇ ਕਈ ਲੋਕੀ ਹੁਣ ਸੋਚ ਕਹਿੰਦੇ ਨੇ ਭਾਈ ਇਹ ਹੈ ਹੀ ਗਮੀ ਵਾਲੇ, ਵੀ ਲੰਗਰ ਕਿਉਂ ਲਾਉਂਦੇ ਹੋ ਤੇ ਵੀ ਖੁਸ਼ੀਆਂ ਕਿਉਂ ਮਨਾਉਂਦੇ ਹੋ ਹਨਾ। ਸਾਰਿਆਂ ਦੀ ਅਲੱਗ-ਅਲੱਗ ਸੋਚਣੀ ਆ। ਤੇ ਤੇ ਚਲੋ ਜੇ ਆਪ ਦੇ ਮਨ ਨਾਲ ਵੀ ਸੋਚੀਏ, ਚਾਹੇ ਸ਼ਹੀਦੀ ਦਿੱਤੀ ਆ ਹਨਾ, ਪਰ ਫੇਰ ਵੀ ਛੋਟੇ ਛੋਟੇ ਸੀ, ਕਿਸੇ ਦੀ ਉਮਰ ਵੀ ਇੱਕੀ ਸਾਲ ਤੋਂ ਵੀਹ ਸਾਲ ਤੋਂ ਵੱਧ ਨਹੀਂ ਸੀਗੀ। ਤੇ ਤਾਂ ਕਰਕੇ ਫਿਰ ਮਨ 'ਚ ਤਾਂ ਆਉਂਦਾ ਹੀ ਆ ਯਾਰ ਵੀ ਨਹੀਂ ਕੋਈ ਇਹੋ ਜਿਹੀ ਹੈ ਨਾ ਦਿਖਾਉਣ ਨੂੰ ਜੀਅ ਕਰਦਾ। ਤਾਂ ਹੀ ਫਿਰ ਮੈਂ ਮੈਂ ਕਿਹਾ ਵੀ ਬਾਅਦ 'ਚ ਹੀ ਬਣਾ ਪਾਵਾਂਗੇ ਵੀਡੀਓ, ਵੀ ਆਹ ਦਿਨਾਂ 'ਚ ਪਾਉਣੀ ਹੋਈ ਨਹੀਂ ਵੀਡੀਓ। ਉਹ ਮੇਰਾ ਵਾ, ਮੇਰਾ ਨਹੀਂ ਜੀਅ ਕੀਤਾ। ਬਾਕੀ ਤਕਰੀਬਨ ਬਹੁਤ ਜਾਣੇ ਪਾਈ ਵੀ ਜਾਂਦੇ ਨੇ, ਪਰ ਮੇਰਾ ਜੀਅ ਨਹੀਂ ਕੀਤਾ ਪਾਉਣ ਦਾ। ਚਾਨਣਾ ਹੀ ਚਾੜਿਆ ਪਿਆ ਲੋਕਾਂ ਨੇ। ਆਹ ਦੇਖੋ ਇੱਧਰ ਵੀ ਲਾਈਟਾਂ ਤੇ ਇੱਧਰ ਵੀ। ਕਿਸੇ ਨੇ ਪੂਰੀ ਜਿਵੇਂ ਆਪਣੇ ਵਿਆਹਾਂ 'ਚ ਘਰ ਸਜਾਇਆ ਹੁੰਦਾ ਪੂਰਾ, ਕਿਸੇ ਨੇ ਦੁਕਾਨ ਹੀ ਆਪਦੀ ਸਜਾਈ ਪਈ ਹੈ। ਫੁੱਲਾਂ ਦੀ ਦੁਕਾਨ ਆ ਨਾਲੇ।